اور لائف کا مطلب تماشا نہیں خبر کا مطلب ہے ایک بھروسہ اور آپ کا بھروسہ ہماری ذمہ داری ہے میں نہیں بھروسہ लास्ट دو دن دے وچ جڑے بٹھنڈے دے وچ دو تین جڑی خبرتاں ہوئی ہیں لگاتار جڑی ایک اسنیچنگز تھی سی گی ایک جیڑی سروس سینٹر ہے گا اس دے اندر جڑی یہ ورکے روبری ہوئی سی گی ਉਸ ਬੰਦ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਟਿੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਜਿਸ ਦੇ ਵਿੱਚ ਥਾਣਾ ਕੈਂਟ ਤੇ ਥਾਣਾ ਕੋਤਵਾਲੀ ਸੀਆਈਏ ਇੰਚਾਰਜ 2 ਦੇ ਨਾਲ ਪੀਸੀਆਰ ਇੰਚਾਰਜ ਜਿਹੜੇ ਸੀਗੇ ਉਹਨਾਂ ਦੀ ਵੱਖ-ਵੱਖ ਟੀਮਾਂ ਜਿਹੜੀਆਂ ਸੀਗੀਆਂ ਇਹਨਾਂ ਮਾਮਲਿਆਂ ਤੇ ਕੋਈ ਵਰਕ ਕਰ ਰਹੀਆਂ ਸੀ ਸੋ ਵਰਕ ਕਰਦੇ ਹੋਏ ਸੀਆਈਏ 2 ਦੀ ਟੀਮ ਨੂੰ ਵੱਡੀ ਸਫਲਤਾ ਹਾਸਿਲ ਹੋਈ ਜਿਹੜੀ ਇਹ ਸਰਵਿਸ ਸੈਂਟਰ ਕਮਲਨਗਰੂ ਕਲੋਨੀ ਦੇ ਵਿੱਚ ਇੱਕ ਲੁੱਟ ਹੋਈ ਸੀਗੀ ਜਿਸ ਦੇ ਵਿੱਚ ਮਕਦਮਾ ਨੰਬਰ 58 ਥਾਣਾ ਕੈਂਟ ਦਰਜ ਕੀਤਾ ਗਿਆ ਸੀ ਜਿਸ ਦੇ ਵਿੱਚ ਵਾਰਤਤ ਨੂੰ ਅੰਜਾਮ ਦੇਣ ਵਾਲੇ ਜਿਹੜੇ ਤਿੰਨ ਦੋਸ਼ੀ ਨੇ 바ਰੂ ਗੁਰਦੇਤਾ ਦੇ ਸੰਨੀ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਕਾਬੂ ਕਰ ਲਿਆ ਉਹਦੇ ਵਿੱਚੋਂ ਜਿਹੜੀ ਲੋਟ ਸੀਗੀ 68000 ਰੁਪਏ ਦੇ ਕਰੀਬ ਇਹਨਾਂ ਨੇ ਲੋਟ ਕੀਤੀ ਸੀਗੀ ਜਿਸ ਦੇ ਵਿੱਚੋਂ ਤਿੰਨ ਦੋਸ਼ੀ ਨੂੰ ਕਾਬੂ ਕਰਕੇ ਉਹਨਾਂ ਕੋਲ 20000 ਰੁਪਏ ਜਿਹੜੇ ਹੈਗੇ ਬਰਾਮਦ ਵੀ ਕਰ ਲਏ ਹੈ ਜਿਹੜਾ ਇਹਨਾਂ ਨੇ ਕਾਪਾ ਵਰਤਿਆ ਸੀਗਾ ਵਾਰਤਤ ਸਮੇ ਉਹ ਵੀ ਬਰਾਮਦ ਕਰ ਲਿਆ ਤੇ ਨਾਲ ਜਿਹੜੀ ਹੈਗੇ ਆ ਜਿਹੜੇ ਈ ਰਿਕਸ਼ਾ ਦੀ ਇਹਨਾਂ ਨੇ ਵਰਤੋਂ ਕੀਤੀ ਸੀਗੀ ਉਹ ਵੀ ਬਰਾਮਦ ਕਰ ਲਿਆ ਹੈ ਸੋ ਇਨਵੈਸਟੀਗੇਸ਼ਨ ਦਰਾਂ ਨੇ ਆਇਆ ਕਿ ਜਿਹੜਾ ਬਾਰੂ ਤੇ ਗੁਰਦਿੱਤ ਜਿਹੜਾ ਸੀਗਾ ਉਹ ਅੰਦਰ ਗਏ ਸੀਗੇ ਬਾਰੂ ਨੇ ਜਿਹੜਾ ਸੀਗਾ ਉਹਦੇ ਪੈਸੇ ਜਿਹੜੇ ਸੀਗੇ ਉਹ ਗੱਲੇ ਦੇ ਵਿੱਚੋਂ ਕੱਢੇ ਸੀਗੇ ਗੁਰਦਿੱਤ ਦੇ ਕੋਲ ਕਾਪਾ ਸੀਗਾ ਤੇ ਸੰਨੀ ਜਿਹੜਾ ਸੀਗਾ ਬਾਹਰ ਜਿਹੜਾ ਮੇਨ ਗੇਟ ਸੀਗਾ ਉਹਦੇ ਕੋਲ ਖੜਾ ਸੀਗਾ ਦੋ ਦੋਸ਼ੀ ਇਹਨਾਂ ਦੇ ਨਾਲ ਹੋਰ ਇਸ ਵਾਰਦਾਤ ਦੇ ਵਿੱਚ ਸ਼ਾਮਲ ਸੀਗੇ ਜਿਹੜਾ ਇੱਕ ਗੁਰਦਿੱਤ ਦਾ ਭਾਂਜਾ ਹੈਗਾ ਇੱਕ ਮੋਹਿਤ ਹੈ ਇਹ ਦੋਨੋਂ ਦੋਸ਼ੀ ਜਿਹੜੇ ਹੈਗੇ ਬਾਹਰ ਜਿਹੜੀ ਈ ਰਿਕਸ਼ਾ ਦੇ ਵਿੱਚ ਬੈਠ ਕੇ ਜਿਹੜੀ ਸੜਕ ਦੇ ਉੱਪਰ ਨਜ਼ਰ ਰੱਖ ਰਿਆ ਸੀਗੇ ਤੇ ਇਹਨਾਂ 5 ਜਣਿਆਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਸੀਆਈਏ 2 ਦੀ ਟੀਮ ਵੱਲੋਂ ਜਿਹੜੀ ਹਗੀ ਕਾਰ ਕਰ ਲਏ ਗਏ ਨੇ ਤੇ ਇਹਨਾਂ ਕੋਲੋਂ ਜਿਹੜੀ ਨਗਦੀ ਕਾਪਾ ਤੇ ਜਿਹੜਾ ਈ ਰਿਕਸ਼ਾ ਜਿਹੜਾ ਹੈਗਾ ਬਰਾਮਦ ਸਾਡੇ ਵੱਲੋਂ ਕਰ ਲਿਆ ਗਿਆ ਹੈ। ਬਾਕੀ ਜਿਹੜੇ ਦੋ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀ ਵਾਸਤੇ ਵੀ ਸਾਡੇ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਜਲਦੀ ਹੀ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਏ ਜਾਊਗਾ। ਇਸ ਦੇ ਨਾਲ ਹੀ ਥਾਣਾ ਕੋਤਵਾਲੀ ਦੇ ਵਿੱਚ ਦੋ ਤਿੰਨ ਵਾਰਦਾਤਾਂ ਜਿਹੜੀਆਂ ਪਰਸਨੇਚਿੰਗ ਦੀ ਹੋਈਆਂ ਸੀਗੀਆਂ ਤੁਹਾਡੇ ਵੱਲੋਂ ਵੀ ਮੈਨੂੰ ਸ਼ੇਅਰ ਕੀਤੀ ਗਈ ਸੀ ਇਸ ਦੇ ਵਿੱਚ ਇੱਕ ਗੁੱਡੀ ਨਾਮ ਦੀ ਲੇਡੀ ਸੀਗੀ ਜੋ ਰਿਲਾਇੰਸ ਦੇ ਦੁਕਾਨ ਦੇ ਉੱਪਰ ਕੰਮ ਕਰਦੀ ਹੈ ਨਵੀਂ ਬਸਤੀ ਜਿੱਦੋਂ ਜੋ ਇਹ ਜਾ ਰਹੀ ਸੀਗੀ ਛੁੱਟੀ ਤੇ ਕਰਕੇ ਦੋ ਜਿਹੜੇ ਮੋਟਰਸਾਈਕਲ ਸਵਾਰ ਸੀਗੇ ਉਹਨਾਂ ਨੇ ਜਿਹੜਾ ਇਹਦੇ ਕੋਲ ਪਰਸ ਸੀਗਾ ਸਨੇਚ ਕਰ ਲਿਆ ਸੀਗਾ ਤੇ ਪਰਸ ਦੇ ਵਿੱਚ ਇਹਦਾ ਡਾਕੂਮੈਂਟ ਸੀਗਾ ਇਹਦਾ ਮੋਬਾਈਲ ਫੋਨ ਸੀਗਾ ਨਾਲ 4-500 ਰੁਪਏ ਕੈਸ਼ ਸੀਗਾ ਸੋ ਉਹਦੇ ਵਿੱਚ ਜਿਹੜੀ ਸਾਡੀ ਪੀਸੀਆਰ ਦੀ ਟੀਮ ਨੇ ਮਿਹਨਤ ਕਰਦੇ ਹੋਏ ਜਿਹੜੇ ਹੈਗੇ ਦੋ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਦੀ ਪਛਾਣ ਕਰ ਲਈ ਗਈ ਤੇ ਥਾਣਾ ਕੋਤਵਾਲੀ ਦੀ ਟੀਮ ਵੱਲੋਂ ਇਹਨਾਂ ਦੋਨਾਂ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ ਇਹਦੇ ਵਿੱਚ ਨੂਰਪ੍ਰੀਤ ਨੂਰਾ ਤੇ ਇੱਕ ਪ੍ਰੇਮ ਸ਼ੂਟਰ ਨਾਮ ਦਾ ਵਿਅਕਤੀ ਜਿਹੜਾ ਸੀਗਾ ਸ਼ਾਰਦਤ ਤੇ ਵਿੱਚ ਸ਼ਾਮਲ ਸੀਗਾ ਦੋਨਾਂ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਜਿਹੜਾ ਇਹਨਾਂ ਨੇ ਮੋਟਰਸਾਈਕਲ ਜਿਸ ਤੇ ਉਹ ਭਰਾਏ ਸੀਗੇ ਨਾਲ ਜਿਹੜਾ ਇਹਨਾਂ ਨੇ ਪਰਸਨੈਜ ਕੀਤਾ ਸੀ ਉਹ ਤੇ ਇੱਕ ਜਿਹੜਾ ਮੋਬਾਈਲ ਇਹਨਾਂ ਨੇ ਪਰਸ ਤੇ ਵਿੱਚ ਮੋਬਾਈਲ ਸੀਗਾ Redmi ਦਾ ਉਹ ਵੀ ਅਸੀਂ ਜਿਹੜਾ ਹੈਗਾ ਵਾਰਤਾ ਤੋਂ ਬਰਾਮਦ ਇਹਨਾਂ ਦੋਸ਼ੀਆਂ ਤੋਂ ਫਰਦਰ ਵੀ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਪੁਚਿਸ਼ ਕਰ ਰਹੇ ਹਾਂ ਇਹਨਾਂ ਨੇ ਜਿਹੜੇ ਹੋਰ ਵੀ ਜੜੀਆਂ ਪਰਸਨੈਚਿੰਗ ਦੀ ਵਾਰਦਾਤਾਂ ਨੂੰ ਜਿਹੜੀ ਜਾਣ ਦਿੱਤਾ ਉਹਦੇ ਸੰਬੰਧੀ ਜਿਹੜੀ ਗੱਲ ਕਬੂਲੀ ਹੈ ਉਸ ਸੰਬੰਧ ਵਿੱਚ ਵੀ ਇਹਨਾਂ ਦੇ ਖਿਲਾਫ ਜਿਹੜੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਸੋ ਇਸ ਦੇ ਨਾਲ ਹੀ ਦੱਸਣਾ ਚਾਹਾਂਗੇ ਜਿਹੜੇ ਪਹਿਲਾਂ ਜਿਨ੍ਹਾਂ ਨੇ ਈ ਸਰਵਿਸ ਸੈਂਟਰ ਦੇ ਉੱਤੇ ਵਾਰਦਾਤ ਕੀਤੀ ਸੀਗੀ ਉਹਨਾਂ ਦਾ ਪਿਛਲਾ ਜਿਹੜਾ ਰਿਕਾਰਡ ਉਹ ਵੀ ਪਿਛੋਕੜ ਵੀ ਰਿਪੋਰਟ ਮਾੜਾ ਸੀਗਾ ਇਸ ਦੇ ਵਿੱਚ ਸੰਨੀ ਨਾਮ ਜਿਹੜਾ ਵਿਅਕਤੀ ਦਾ ਚਾਰ ਮੁਕੱਦਮੇ ਦਰਜ ਸੀਗੇ ਗੁਰਦਿੱਤਾ ਜਿਹੜਾ ਹੈਗਾ ਉਹਦੇ ਤੇ ਵੀ ਚਾਰ ਮੁਕੱਦਮ ਜਿਹੜੇ ਇਹ ਸਨੇਚਿੰਗ ਪਰਸਨੇਚਿੰਗ ਵਾਲੇ ਬੰਦੇ ਨੇ ਦੋਨਾਂ ਦੇ ਉੱਪਰ ਪਹਿਲਾਂ ਇੱਕ ਇੱਕ ਮੁਕਦਮਾ ਦਰਜ ਸੀਗਾ ਸਾਰੇ ਜਿਹੜੇ ਹੈਗੇ ਨੇ ਇਹ ਲੁੱਟਾਂ ਖੋਹਾਂ ਦੇ ਜਿਹੜੇ ਹੈਗੇ ਚੋਰੀਆਂ ਦੇ ਜਿਹੜੇ ਹੈਗੇ ਨੇ ਆਦੀ ਸੀਗੇ ਸੋ ਇਹਨਾਂ ਦੇ ਸਾਰਿਆਂ ਦੇ ਖਿਲਾਫ ਜਿਹੜੀ ਹੈਗੀ ਅਸੀਂ ਗ੍ਰਿਫਤਾਰ ਕਰਕੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਅਸੀਂ ਕਰ ਰਹੇ ਹਾਂ ਤਾਂ ਕਿ ਜਿਹੜਾ ਹੈਗਾ ਇਹ ਕ੍ਰਿਮੀਨਲ ਵਿਅਕਤੀ ਨੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਸਖਤ ਕਾਰਵਾਈ ਕਰਕੇ ਇਹਨਾਂ ਦੇ ਨੱਕ ਪਾਈ ਜਾ ਸਕੇ ਸਰ ਇਹ ਪੰਜੋ ਵਿਅਕਤੀ ਕਿਉਂ ਨੇ ਤੇ ਆਟੋ ਰਿਕਸ਼ਾ ਚੋਰੀ ਦੀ ਹੈ ਕਿ ਇਹਨਾਂ ਦੀ ਆ ਨਹੀਂ ਇਹ ਜਿਹੜਾ ਆਟੋ ਰਿਕਸ਼ਾ ਹੈਗਾ ਇਹ ਮੋਹਿਤ ਨਾਮ ਦਾ ਵਿਅਕਤੀ ਹੈਗਾ ਉਹ ਇਹਨੂੰ ਚਲਾਉਂਦਾ ਸੀਗਾ ਕੱਲ ਜਦੋਂ ਪਰਸੋ ਰਾਤ ਨੂੰ ਇਹਨਾਂ ਨੇ ਸਨੀ ਨਾਮ ਦਾ ਜਿਹੜਾ ਵਿਅਕਤੀ ਹੈਗਾ ਉਹਨੇ ਇੱਥੇ ਇਹਦੇ ਘਰ ਇਕੱਠੇ ਹੋ ਕੇ ਇਹਨਾਂ ਨੇ ਪਹਿਲਾਂ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਪਲੈਨਿੰਗ ਕੀਤੀ ਉੱਥੇ ਵਾਰਦਾਤ ਇਹ ਰਿਕਸ਼ਾ ਦੇ ਵਿੱਚ ਜਿਹੜੇ ਹੈਗੇ ਇਕੱਠੇ ਸਵਾਰ ਹੋ ਕੇ ਗਏ ਸੀਗੇ ਸਨੀ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਮੋਹਿਤ ਦੇ ਜਿਹੜੇ ਹੈਗੇ ਆਟੋ ਵੀ ਅਸੀਂ ਗ੍ਰਿਫਤਾਰ ਬਰੰਦ ਕਰ ਲਿਆ ਤੇ ਬਾਕੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਿਆ ਰਿਕਸ਼ਾ ਦੇ ਨੰਬਰ ਸੀਗੇ ਕਿ ਕਿਹਨੇ ਨਹੀਂ ਨਹੀਂ ਫਿਲਹਾਲ ਜਿਹੜਾ ਹੈਗਾ ਨੰਬਰ ਉਹ ਜੇ ਜਿਹੜੀ ਸਬੰਧਤ ਅਥਾਰਟੀ ਨਾ ਨਾ ਕਰਦੀ ਹੋਵੇ ਉਹਦਾ ਖਾਤਕ ਹੋਣੀ ਹੈ ਡੈਫੀਨਿਟਲੀ ਜਦੋਂ ਕੋਈ ਚੀਜ਼ ਦੇਖੋ ਹੁੰਦੀ ਹੈ ਉਸ ਤੋਂ ਬਾਅਦ ਉਹਦੇ ਇਨਵੈਸਟੀਗੇਸ਼ਨ ਦੌਰਾਨ ਜਿਹੜੇ ਤੱਤ ਸਾਹਮਣੇ ਆਉਂਦੇ ਨੇ ਜਿਦਾਂ ਹੁਣ ਤੁਸੀਂ ਦੱਸ ਰਹੇ ਹੋ ਵੀ ਰਿਕਸ਼ਾ ਵਾਲੇ ਜਿਹੜੀ ਗੱਲ ਹੈਗੀ ਜਿਹਨਾਂ ਦੇ ਵਿਦਆਊਟ ਨੰਬਰ ਪਲੇਟ ਜਾਂ ਉਹਦਾਂ ਦੇ ਜਿਹੜੇ ਵਾਹਨ ਆ ਗਿਆ ਉਹਨਾਂ ਦੇ ਖਿਲਾਫ ਵੀ ਉਹਨੇ ਸੀ ਮੋਹਨ ਚੁਲਾ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਤਾਂ ਕਿ ਜਿਹੜੀ ਹੈਗੀ ਇਹ ਜਿਹੜੀ ਇੱਕ ਚੀਜ਼ ਹੋਈ ਹੈ ਦੁਬਾਰਾ ਇਦਾਂ ਦੀ ਕੋਈ ਚੀਜ਼ ਨਾ ਹੋਵੇ ਉਹਦੇ ਜਿਹੜੀ ਹੈਗੀ ਆ ਅਸੀਂ ਉਸ ਸੰਬੰਧੀ ਵੀ ਕੋਸ਼ਿਸ਼ ਕਰਾਂਗੇ 400 400 ਕਿੰਨਾ ਕੋਈ ਨਿਕਰਤੂ ਹੈ ਕੋਈ ਕਿਹਨਾਂ ਬਚਾਇਆ ਜਾ ਰਿਹਾ ਕਿਉਂਕਿ ਵਾਰ-ਵਾਰ ਵਾਰਦਾਤਾਂ ਕਰ ਰਹੇ ਹਰ ਵਾਰ ਫੌਨ ਕਰਦੇ ਫਿਰ ਮਾਰ ਕਰਦੇ ਦੇਖੋ ਮੌਕੇ ਤੇ ਵਾਰ-ਵਾਰ ਅਸੀਂ ਵੀ ਆਪਣੇ ਵੱਲੋਂ ਅੰਡਰ ਸੈਕਸ਼ਨ ਜਿਹੜੇ ਵੱਖ-ਵੱਖ ਆ ਗਏ ਪ੍ਰੀਵੈਂਟਿਵ ਐਕਸ਼ਨ ਲੈਣੇ ਰਨੇ ਹਨ ਉੱਪਰ ਪਰ ਜਿਹੜਾ ਜਿਹੜੇ ਬੰਦੇ ਤੇ ਜਿਹੜੇ ਕ੍ਰਿਮੀਨਲ ਇੰਟੈਂਟ ਬਣ ਗਈ ਜਦੋਂ ਕ੍ਰਾਈਮ ਕਰਦਾ ਪ੍ਰੋਵੈਂਸ਼ਨ ਵਾਸਤੇ ਅਸੀਂ ਪੀਸੀਆਰ ਜਿਹੜੇ ਐਕਟਿਵ ਸਾਡੇ ਸ਼ਹਿਰ ਦੇ ਵਿੱਚ ਹੁੰਦੇ ਨੇ ਪਰ ਜਦੋਂ ਕ੍ਰਾਈਮ ਹੋ ਜਾਂਦਾ ਉਸ ਤੋਂ ਬਾਅਦ ਅਸੀਂ ਇਹ ਸ਼ੋਰ ਕਰਦੇ ਹਾਂ ਕਿ ਇਹ ਤੇ ਕਾਨੂੰਨ ਦੀ ਕਾਰਵਾਈ ਸਖਤ ਤੋਂ ਸਖਤ ਹੋਵੇ ਅਸੀਂ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਲੁੱਟ ਦੀ ਜਿਹੜੀ ਵਾਰਦਾਤ ਕੀਤੀ ਹੈ ਰੋਬਰੀ ਦੇ ਤਹਿਤ ਮੁਕਦਮਾ ਦਰਜ ਕੀਤਾ ਕਿਉਂਕਿ ਹੁਣ ਇਹ ਪੰਜ ਦੋਸ਼ੀ ਜਿਹੜੇ ਹੈਗੇ ਦੇ ਵਿੱਚ ਇਨਵੋਲ ਹੋ ਨੇ ਇਸ ਤੋਂ ਬਾਅਦ ਜਿਹੜੀ ਹੁਣ ਇਹਦੇ ਖਿਲਾਫ ਜਿਹੜੀ ਫਰਦਰ ਜਿਹੜੇ ਸੈਕਸ਼ਨਸ ਹੈਗੇ ਨੇ ਕੋ ਐਡ ਕਰਕੇ ਇਹਨਾਂ ਨੂੰ ਸ਼ੋਰ ਕਰਾਂਗੇ ਕਿ ਜਿੱਦਾਂ ਦੇ ਖਿਲਾਫ ਕਾਰਵਾਈ ਹੋਵੇ ਤੇ ਇਹ ਜਿਹੜਾ ਜੋ ਇਹਨਾਂ ਨੂੰ ਵਾਰਦਾਤ ਨੂੰ ਇਜਾਮ ਦਿੱਤਾ ਇਸ ਚੀਜ਼ ਦਾ ਜਿਹੜਾ ਹੈਗਾ ਖਮਾਜਾ ਨੂੰ ਭੋਤਣਾ ਪਵੇ ਸਰ ਇਸ ਤੋਂ ਇਲਾਵਾ ਦੀ ਗੱਲ ਕਰੀਏ ਹੋਰ ਵੀ ਇਹ ਜਿਹੜੀ ਲੁੱਟ ਕੋਈ ਵਾਰਦਾਤ ਜਿਹਦੇ ਸੰਬ ਇਹ ਜਿਹੜੇ ਦੋ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਨੇ ਇਹ ਕਾਫੀ ਸਮੇਂ ਤੋਂ ਜਿਹੜਾ ਹੈਗਾ ਇਹ ਪਰਸ ਦੀ ਜਿਹੜੀ ਸਨੇਟਿੰਗ ਸੀਗੀ ਇਹਨਾਂ ਨੂੰ ਅੰਜਾਮ ਦੇ ਰਹੇ ਸੀਗੇ ਤਕਰੀਬਨ 6-7 ਦੇ ਕਰੀਬ ਜਿਹੜੀ ਹੈਗੀ ਇਹਨਾਂ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ ਉਹਨਾਂ ਨੂੰ ਇਹਨਾਂ ਨੇ ਐਡਮਿਟ ਕੀਤਾ ਸੋ ਇਹਨਾਂ ਨੂੰ ਅਸੀਂ ਵੀ ਸਖਤ ਕਾਰਵਾਈ ਜਿਹੜੇ ਹੈਗੇ ਇਹਨਾਂ ਦੇ ਖਿਲਾਫ ਕਰਾਂਗੇ ਡੈਫੀਨਿਟਲੀ ਜਿਹੜਾ ਹੈਗਾ ਇਹਨਾਂ ਨੂੰ ਨਾਲ ਇਹਨਾਂ ਦੇ ਕੋਈ ਜ ਕੋਈ ਹੋਰ ਵੀ ਇਨਵੋਲਵ ਹੋਊਗਾ ਉਸ ਸੰਬੰਧ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜਿਹੜੇ ਵੀ ਬੰਦੇ ਹੋਣਗੇ ਉਹਨਾਂ ਨੂੰ ਵੀ ਅਸੀਂ ਰਾਉਂਡ ਅਪ ਕਰਕੇ ਕਾਰਵਾਈ ਕਰਾਂਗੇ ਬਾਕੀ ਦਾ ਸਿਰ ਪਤਾ ਲੱਗੇ ਕਿੱ ਜਿਹੜੇ ਦੋਸ਼ੀ ਸੀ ਗ੍ਰਿਫਤਾਰ ਕੀਤੇ ਨੇ ਇਹਨਾਂ ਵਿੱਚ ਵਕ ਵਕ ਜਿਹੜੇ ਦੋਸ਼ੀ ਸੀਗੇ ਇਹਨਾਂ ਕੋਲੋਂ ਵਕ ਵਕ अमाउंट ਜਿਹੜੀ ਹੈਗੀ ਅਸੀਂ ਮਿਲੀ ਹੈ ਕੁਝ ਇਹਨਾਂ ਨੇ ਦੱਸਿਆ ਕਿ ਜਿਹੜਾ ਇਹਨਾਂ ਦਾ ਇੱਕ ਭਾਂਜਾ ਹੈ ਗੁਰਦਿਤ ਹੁੰਦਾ ਉਹਦੇ ਕੋਲ ਪਿਆ ਇੱਕ ਜਿਹੜਾ ਮੋਹਿਤ ਨਾਮ ਦੇ ਵਿਅਕਤੀ ਕੁਝ ਉਹਦੇ ਕੋਲ ਲੈ ਕੇ ਗਿਆ ਸੀ ਕਿਉਂਕਿ ਵਾਰਦਤ ਕਰਨ ਤੋਂ ਬਾਅਦ ਇਹਨਾਂ ਨੇ ਪੈਸੇ ਆਪਣੇ ਵਿੱਚ ਕੁਝ ਮੰਡਲੇ ਸੀਗੇ ਕੁਝ ਇਹਨਾਂ ਨੇ ਖਰਚ ਕਰ ਦਿੱਤੇ ਸੀ ਸੋ ਇਹਨਾਂ ਦਾ ਰਿਲੇਸ਼ਨ ਕੀ ਸੀਗਾ ਕਿ ਬਾਤ ਬਿੱਟੀ ਕਿਵੇਂ ਇਹ ਦੇਖੋ ਜਿਹੜੇ ਮੋਹਿਤ ਤੇ ਸੰਨੀ ਜਿਹੜੇ ਹੈਗੇ ਨੇ ਆਟੋ ਰਿਕਸ਼ਾ ਚਲਾਉਂਦੇ ਨੇ ਉਸ ਤੋਂ ਇੱਕ ਦੂਜੇ ਨੂੰ ਜਾਣਦੇ ਨੇ ਗੁਰਦਿਤ ਵੀ ਇਹਨਾਂ ਨਾਲ ਜਿਹੜਾ ਹੈਗਾ ਪੁਰਾਣਾ ਲੰਬ ਤੇ ਇਹ ਮਤਲਬ ਐਦਾ ਕੋਈ ਰਿਸ਼ਤੇਦਾਰ ਜੋ ਉਧਾਂ ਨਹੀਂ ਹੈਗੇ ਆਪਸ ਦੇ ਵਿੱਚ ਦੋਸਤ ਹੀ ਸੀਗੇ ਤੇ ਪਹਿਲਾਂ ਇਹਨਾਂ ਨੇ ਸਨੀ ਦੇ ਕਰ ਇਕੱਠੇ ਹੋ ਕੇ ਪਲੈਨਿੰਗ ਕਰਕੇ ਫਿਰ ਇਹਨਾਂ ਨੇ ਵਾਰਤਾ ਤੁਹਾਨੂੰ ਜਾਮ ਦਿੱਤੀ ਸਰ ਇਹ ਪੰਜੋ ਬੇਸਿਕ ਕੰਮ ਕੀ ਕਰਦੇ ਸੀ ਸਰ ਦੇਖੋ ਦੋ ਤਾਂ ਜਿਹੜੇ ਬੰਦੇ ਹੈਗੇ ਨੇ ਉਹ ਆਟਰ ਦਾ ਰਿਕਸ਼ਾ ਦਾ ਕੰਮ ਕਰਦੇ ਨੇ ਗੁਰਦੇਵਤ ਜਿਹੜਾ ਹੈਗਾ ਉਹ ਲੇਬਰ ਦਾ ਤੇ ਕੰਮ ਕਰਦਾ ਜਿਹੜਾ ਦੂਸਰਾ ਲੜਕਾ ਹੈਗਾ ਭਾਂਜਾ ਉਹਦਾ ਉਹ ਵਿਲਾ ਹੈਗਾ ਜਿੰਨਾ ਕੋਲ ਜਿਹੜਾ ਇਹਨਾਂ ਕੋਲ ਹੀ ਗ੍ਰਾਮਕ ਦੇ ਤੱਕ ਇਹਨਾਂ ਕੋਲ ਜਿਹੜਾ ਇਹਨਾਂ ਨੇ ਵਾਰਤਾ ਦੇ ਵਿੱਚ ਕਾਪਾ ਜਿਹੜਾ ਵਰਤਿਆ ਸੀਗਾ ਜਿਹੜਾ ਆਪਾਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਜਿਹੜਾ ਕਾਪਾ ਲੈ ਕੇ ਜਾਂਦਾ ਗੁਰਦੇਤ ਉਹ ਅਸੀਂ ਗੁਰਦੇਤ ਦੇ ਪੋਜੀਸ਼ਨ ਤੋਂ ਬ੍ਰਾਂਤ ਕੀਤੀ ਸਾਰੇ ਨਸ਼ਾ ਨਸ਼ਾ ਦੇ ਕਰਦੇ ਸੀ ਥੋੜਾ ਬਹੁਤ ਜਿਹੜੀ ਦੀ ਅਸੀਂ ਮੈਡੀਕਲ ਜਦੋਂ ਕਰਾਵਾਂਗੇ ਇਹਨਾਂ ਦਾ ਡਰਗ ਟੈਸਟ ਵੀ ਕਰਾਵਾਂਗੇ ਤੇ ਜਿਹੜੇ ਜਿਹੜੇ ਬੰਦੇ ਦੇ ਡਰਗ ਟੈਸਟ ਦੇ ਵਿੱਚ ਪੋਜ਼ਿਟਿਵ ਆਉਣਗੇ ਉਹਨਾਂ ਖਾਫ ਉਸ ਬੰਦੇ ਧਰਾਵਾਂ ਦੇ ਤਹਿਤ ਵੀ ਕਾਰਵਾਈ ਕਰਾਂਗੇ ਸਾਰੇ ਰਹਿੰਦੇ ਸਾਰੇ ਬਠਿੰਡਾ ਹੀ ਆ ਬਿਲਕੁਲ ਸਾਰੇ ਬਠਿੰਡਾ ਦੇ ਰਹਿਣ ਵਾਲੇ ਨੇ ਚੰਦ ਸਰ ਬਸਤੀ ਦੇ ਰਹਿਣ ਵਾਲੇ ਨੇ ਦੋ ਦੋਸ਼ੀ ਜਿਹੜੇ ਹੈਗੇ ਆ ਸੰਨੀ ਤੇ ਨਾਲ ਜਿਹੜਾ ਹੈਗਾ ਬਾਰੂ ਗੁਰਦੇਤ ਜਿਹੜਾ ਹੈਗਾ ਹਰ ਰਾਜਪੁਰ ਦਾ ਜਿਹੜਾ ਪ੍ਰੇਮ ਸ਼ੂਟਰ ਹੈਗਾ ਤੇ ਲੋਕਲੋਨੀ ਦਾ ਰਹਿਣ ਵਾਲਾ ਹੈ ਜਿਹੜਾ ਨੂਰਾ ਹੈਗਾ ਇਹ ਆਪਣਾ ਜੋਗੀਨਗਰ ਬਠਿੰਡਾ ਦਾ ਰਹਿਣ ਵਾਲਾ ਹੈ ਇਹ ਪੰਜੇ ਦੋਸ਼ੀ ਜਿਹੜੇ ਗ੍ਰਫਤਾਰ ਕੀਤੇ ਨੇ ਸਾਰੇ ਬਠਿੰਡਾ ਸ਼ਹਿਰ ਦੇ ਰਹਿਣ ਵਾਲੇ ਨੇ ਜਿਹੜਾ ਪ੍ਰੇਮ ਤੇ ਪਹਿਲਾਂ ਕਿੰਨੇ ਮਗਰਮ ਹੈ ਇਸ ਤੇ ਪ੍ਰੇਮ ਸ਼ੂਟਰ ਦੇ ਪਹਿਲਾਂ ਇੱਕ ਮੁਕਦਮਾ ਦਰਜ ਹੈਗਾ ਇਹਦੇ ਪਹਿਲਾਂ ਵੀ ਇਹਨਾਂ ਜਿਹੜੇ ਹੈਗਾ ਸਨੈਚਿੰਗ ਦੀ ਵਾਰਦਾਤ ਨੂੰ ਜਾਣ ਦਿੱਤਾ ਸੀ ਜਿਹੜਾ ਹੀ ਹੁੰਦਾ ਹੀ ਇਹ ਤੇ ਇਹੋ ਛੇ ਮਹੀਨੇ ਪਹਿਲਾਂ ਇੱਕ ਉਹ ਵੀ ਦੱਲ ਫਿਰਨ ਜਾਂਦਾ ਸੱਜਣੇ ਨਾਵੇਂ ਬੰਦ ਦੇਖੋ ਜਿਹੜੀ ਇਹਨਾਂ ਨੇ ਪ੍ਰੀ ਲਿਬਰਰੀ ਇਨਵੈਸਟੀਗੇਸ਼ਨ ਚ ਤੇ ਇਹਨਾਂ ਨੇ ਇਹੀ ਮੰਨਿਆ ਵੀ ਇਹ ਜਿਹੜੀ ਵਾਰਦਾਤ ਸੀਗੀ ਇਹਨਾਂ ਨੇ ਪਹਿਲੀ ਵਾਰੀ ਇਹਦੇ ਨਾਲ ਪਹਿਲੀ ਵਾਰੀ ਕੀਤੀ ਸੀਗੀ ਇਸ ਤੋਂ ਇਲਾਵਾ ਇਹਨਾਂ ਨੇ ਹੋਰ ਕਈ ਵਾਰਦਾਤਾਂ ਤੁਹਾਨੂੰ ਜਾਣੂਮ ਦਿੱਤਾ ਹੋਇਆ ਹੈ ਜਿਹੜੇ ਸੰਨੀ ਹੈਗਾ ਪਹਿਲਾਂ ਵੀ ਇਹਦੇ ਤੇ ਚਾਰ ਮੁਕਦਮੇ ਦਰਜ ਨੇ ਆਲਮੋਸਟ ਲੁੱਟਾਖੋਹਾਂ ਦੇ ਦਰਜ ਨੇ ਜਿਹੜਾ ਗੁਰਦੇਤ ਹੈਗਾ ਗੁਰਦੇਤ ਤੇ ਵੀ ਚਾਰ ਮੁਕਦਮੇ ਆਲਮੋਸਟ ਲੁੱਟਾਖੋਹਾਂ ਦੇ ਨੇ ਬਾਰੂ ਜਿਹੜਾ ਹੈਗਾ ਉਹਦੇ ਤੇ ਐਨਡੀਪੀ ਸੈਕਟ ਦਾ ਮੁਕਦਮਾ ਦਰਜ ਹੈ